ਬਈ ਇੱਕ ਤੁਹਾਡੇ ਟਰੈਕਟਰਾਂ ਦੇ ਵਿੱਚ ਖਾਸੀਅਤ ਇਹ ਆ ਵੀ ਲਗਭਗ ਸਾਰੇ ਪਹਿਲੇ ਨਾਂ ਹੀ ਹੁੰਦੇ ਆ, ਕੋਈ ਇੱਕ ਅੱਧੇ ਟਰੈਕਟਰ ਹਨਾ ਜੀ।
ਪਹਿਲਾ ਦੂਜਾ ਇਹ ਮੰਨ ਲਓ ਕੋਸ਼ਿਸ਼ ਹੁੰਦੀ ਹੈ, ਅੱਜ ਕੱਲ ਹਰ ਇੱਕ ਬੰਦੇ ਦੀ ਚੋਇਸ ਹੁੰਦੀ ਹੈ ਵੀ ਫਾਸਟ ਓਨਰ ਲੈਣਾਗਾ ਤਾਂ ਕੋਸ਼ਿਸ਼।
ਹਾਂ, ਆਪਾਂ ਗੱਡੀ ਵਗੈਰਾ ਲੈਣੀ ਆ ਜਾਂ ਕੋਈ ਵੀ ਚੀਜ਼ ਆ, ਹਰੇਕ ਨੂੰ ਐ ਹੁੰਦਾ ਵੀ ਪਹਿਲਾ ਦੂਸਰਾ ਮਿਲ ਜੇ, ਹਨਾ ਜੀ।
ਹਾਂਜੀ ਹਾਂ ਹਾਂ ਓਨਰ ਦੀ ਮੰਨ ਲਓ ਜ਼ਿਆਦਾ ਹਰ ਇੱਕ ਬੰਦਾ ਕਰਦਾਗਾ ਡਿਮਾਂਡ ਵੀ ਫਾਸਟ ਓਨਰ ਲੈਣੀ ਹੈ ਹਰ ਚੀਜ਼, ਤਾਂ ਤਕਰੀਬਨ ਲੈ ਕੇ ਆਪਾਂ ਤਾਂ ਫਾਸਟ ਓਨਰ ਹੁੰਦਾ ਟਰੈਕਟਰ ਪਹਿਲਾਂ, ਵੱਧ ਸੈਕਿੰਡ ਲੈਣ ਦੀ ਲੈਣ ਦੀ ਕੋਸ਼ਿਸ਼ ਨਹੀਂ ਕਰੀ।
ਜੀ ਜੀ ਜੀ
ਜੇ ਕੋਈ ਆ ਜਾਏ ਤਾਂ ਚੰਗੀ ਚੀਜ਼ ਉਹ ਵੀ ਲੈ ਲੈਣੇ, ਐਡੀ ਗੱਲ।
ਜੀ ਜੀ ਬਾਈ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਇੱਥੇ ਪਹੁੰਚਣ ਤੇ ਤੇ ਪਹਿਲਾਂ ਆਪਾਂ ਦਿਖਾ ਦਿੰਦੇ ਚਲੋ ਅੱਠ ਸੌ ਪਚਵੰਜਾ ਟਰੈਕਟਰ, ਤੇ ਇਹਦੀ ਨਾ ਤੁਸੀਂ ਸਾਰੀ ਕੰਡੀਸ਼ਨ ਦਿਖਾ ਦਿਓ ਚੰਗੀ ਤਰ੍ਹਾਂ।
ਜੀ ਜੀ ਜੀ
ਚਾਰ ਚੁਫੇਰੇ ਰਿਮ ਬਾਡੀ ਸ਼ੋ, ਮਤਲਬ ਵੀ ਇਹ ਨਾ ਕਿਤੇ ਵੀ ਕਲਮ ਨਹੀਂ ਲੱਗੀ ਰਿਮਾਂ ਰੁਮਾਂ ਤੇ, ਸਾਰਾ ਟਰੈਕਟਰ ਸਾਫ਼ ਹੈ। ਇਧਰੋਂ ਆਹ ਚੀਜ਼ ਦਿਖਾਇਓ ਆ ਕੇ, ਆਹ ਦੇਖੋ ਕਿੰਨਾ ਸਾਫ਼ ਹੈਗਾ ਟਰੈਕਟਰ, ਠੀਕ ਹੈ।
ਜੀ ਬਿਲਕੁਲ ਜੀ,
ਸ਼ੋ ਤੇ ਕਿਤੇ ਕਲਮ ਨਹੀਂ ਲੱਗੀ, ਬਾਡੀ ਲਾਈਨ ਬਹੁਤ ਸਾਫ਼ ਹੈ। ਆਹ ਚੀਜ਼ਾਂ ਦੇਖ ਲਓ, ਪੈਰਦਾਨਾਂ ਤੇ ਆਮ ਰੰਗ ਰੁੰਗ ਜਿਵੇਂ ਜਿੰਨਾ ਕੁ ਰੀਅਲਟੀ ਚੱਲਿਆ ਹੈਗਾ ਉਹੀ ਹੈਗਾ, ਠੀਕ ਹੈ।
ਬਿਲਕੁਲ ਸਾਫ਼ ਪਿਆ ਹੈ ਨਾ ਜੀ।
ਇੱਥੋਂ ਤੁਸੀਂ ਦੇਖ ਸਕਦੇ ਹੋ ਟਰੈਕਟਰ ਕਿੱਡਾ ਸਾਫ਼ ਹੈਗਾ, ਠੀਕ ਹੈ ਠੀਕ ਹੈ।
ਹਾਂ, ਬਿਲਕੁਲ ਸੀਲ ਵਗੈਰਾ ਸਾਰਾ ਕੁਝ ਜੀ।
ਅਲੱਗ ਤੋਂ ਤੇਲ ਵਾਲਾ ਟਰੈਕਟਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਆਰ ਸੀ ਦੀ ਸਤਾਰਾਂ ਦੀ ਹੈ।
ਜੀ
ਚਲੋ ਫਿਟਨੈਸ ਤਾਂ ਸਤਾਰਾਂ ਤੋਂ ਸ਼ੁਰੂ ਹੋਊਗੀ ਨਾ, ਠੀਕ ਹੈ ਨਾ। ਤੇ
ਬਾਈ ਜੀ, ਕਿਹੜੇ ਨਾਂ ਜੀ ਇਹ?
ਇਹ ਹਰਿਆਣਾ ਨੰਬਰ ਹੈ ਜੀ, ਫਸਟ ਪਾਰਟੀ ਹੈ, ਫਸਟ ਪਾਰਟੀ ਹੈਗਾ।
ਫਸਟ ਪਾਰਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਚੈੱਕ ਕਰ ਲਿਓ, ਪਰਲੀ ਸਾਈਡ ਆਪਾਂ ਚੈੱਕ ਕਰਾਤੀ
ਪਝੱਤਰ ਤੋਂ ਅੱਸੀ ਪੈਸੇ ਟਾਇਰ ਹੈ ਬਾਈ ਜੀ ਇਹਦੇ ਚਾਰੇ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਫੁੱਲ ਟੌਪ ਵਾਲਾ ਮਾਡਲ ਹੈ।
ਜੀ।
ਇਧਰੋਂ ਬਾਡੀ ਲਾਈਨ ਦਾ ਇੰਜਨ ਉਂਜਨ ਦਾ ਸਾਰਾ ਦਿਖਾ ਦਿਓ ਕਿੱਡਾ ਸਾਫ਼ ਹੈ।
ਬਿਲਕੁਲ ਟਰੈਕਟਰ ਜੈਨੂਅਨ ਹਾਲਤ ਦੇ ਵਿੱਚ ਆ ਜੀ।
ਹਾਂਜੀ ਹਾਂਜੀ ਹਾਂਜੀ। ਕੱਲੇ ਨਾ ਮਗਰਾੜਾਂ ਦੀ ਟੱਚਿੰਗ ਹੋਈ ਹੈ ਇਹਦੀ, ਆਹ ਤੁਸੀਂ ਦੇਖ ਸਕਦੇ ਹੋਗੇ।
ਠੀਕ ਹੈ ਜੀ। ਜੀ
ਇੱਥੇ ਮਾੜਾ ਮੋੜ ਨਾ ਜਿਹੜਾ ਡੈਸ਼ਬੋਰਡ ਦਾ ਬਾਈ ਦੇਖਿਆ ਹੋਣਾ ਕਿੱਡਾ ਸਾਫ਼ ਪਿਆ ਟਰੈਕਟਰ।
ਬਿਲਕੁਲ ਜੀ, ਬਿਲਕੁਲ ਜੀ
ਆ ਇੱਕ ਦੋ ਗੋਲੇ ਜੇ ਖਰਾਬ ਸੀਗੇ ਤੇ ਉਹਦਾ ਕਰਕੇ ਮੰਨ ਲਾ ਵੀ ਆਪਾਂ ਨੂੰ ਮਗਰਾੜਾਂ ਦਾ ਕੰਮ ਜਾ ਕਰਾਉਣਾ ਪਿਆਗਾ, ਬਾਕੀ ਕੋਈ ਕਮੀ ਨਹੀਂ ਟਰੈਕਟਰ 'ਚ।
ਜੀ। ਬਿਲਕੁਲ ਸਾਫ਼ ਪਏ ਹੋਏ ਆ ਹਨਾ ਜੀ।
ਹਾਂਜੀ ਹਾਂਜੀ। ਆ ਇਧਰੋਂ ਵੀ ਦਿਖਾ ਦਿਓ, ਆ ਵੀ ਨਟ ਨੋਟ ਦਿਖਾ ਦਿਓ। ਇਹ ਚੀਜ਼ਾਂ ਮੰਨ ਲਓ ਸਾਪਣ ਦੀ ਨਿਸ਼ਾਨੀ ਹੁੰਦੀਆਂ ਹੈਗੀਆਂ।
ਸਮਾਈ 'ਚ ਰੱਖਿਆ ਹੋਇਆ ਟਰੈਕਟਰ ਹੈ ਹਨਾ ਜੀ।
ਨਹੀਂ ਨਹੀਂ ਵਧੀਆ ਚੱਲਿਆ, ਪਹਿਲੀ ਪਾਰਟੀ ਦਾ ਜ਼ਿਮੀਦਾਰ ਦੇ ਘਰੋਂ ਆਇਆ, ਹੁੱਕ ਹੱਕ ਨਾਲ ਦੀ, ਕੋਈ ਬਹੁਤੀ ਘਸੀ ਨਹੀਂ ਆ, ਤੁਸੀਂ ਦੇਖ ਸਕਦੇ ਹੋ, ਨਹੀਂ ਤਾਂ ਵੱਡੀਆਂ ਪਈਆਂ ਹੁੰਦੀਆਂ ਚੀਜ਼ਾਂ, ਠੀਕ ਹੈ।
ਜੀ ਜੀ
ਡਬਲ ਡਿਸਟ੍ਰੀਬਿਊਟਰ ਆ ਗਿਆ, ਰਿਵਰਸ ਪੀਟੀਓ ਆ ਗਿਆ, ਤੇਲ ਬ੍ਰੇਕ ਅਲੱਗ ਤੋਂ ਤੇਲ ਆ ਗਿਆ ਜੀ।
ਠੀਕ ਹੈ ਜੀ।
ਬਹੁਤ ਵਧੀਆ ਫੀਚਰ ਹੈ ਇਹਦਾ, ਜਿਹੜਾ ਪੱਖਾ ਹੁੰਦਾ ਬਹੁਤ ਵੱਡਾ ਹੁੰਦਾ ਹੈਗਾ ਰੇਡੀਏਟਰ ਵਾਲਾ, ਤੇ ਵਧੀਆ ਫੀਚਰ ਹੈ ਟਰੈਕਟਰ ਦੇ, ਤੇ ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ।
ਜੀ ਜੀ
ਹਾਂਜੀ ਬਾਈ, ਐਮ ਆਰ ਐਫ ਦੇ ਟਾਇਰ ਹੈਗੇ, ਮੂਹਰਲੇ ਗੁੱਡੀਅਰ ਦੇ, ਕੰਡੀਸ਼ਨ ਤੁਸੀਂ ਦੇਖ ਲਓ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਹੈਗੇ ਇਹਦੇ ਟਰੈਕਟਰ ਦੇ।
ਤੇ ਜੀ ਜੀ ਬਿਲਕੁਲ ਜੀ।
ਡੰਡਾ ਫੱਟੀ ਛਤਰੀ ਇਹਦੀ ਉੱਤੇ ਹੈ ਨਹੀਂ, ਆਪਾਂ ਦੇਵਾਂਗੇ ਜੀ।
ਛਤਰੀ ਨਾਲ ਦਿਓਗੇ ਜੀ?
ਹਾਂਜੀ ਹਾਂਜੀ ਦੇਵਾਂਗੇ, ਸਾਰਾ ਨਾਲ ਹੀ ਹੈ, ਬਾਕੀ ਸਮਾਨ ਤਾਂ ਪੂਰਾ ਇਕੱਲੀ ਛਤਰੀ ਤੋਂ ਬਿਨਾਂ।
ਤੇ ਐਕਸੈਸਰੀ ਵਗੈਰਾ ਬਾਈ ਸਾਰਾ ਕੁਝ ਨਾਲ ਹੈ ਜੀ? ਠੀਕ ਹੈ ਜੀ।
ਵਧੀਆ ਚੰਗੀ ਬੈਟਰੀ ਦੇ ਵਿੱਚ ਹੈ।
ਤੇ ਬਾਈ ਕਿੰਨਾ ਆਪਾਂ ਰੇਟ ਰੱਖਿਆ ਹੋਇਆ ਜੀ ਇਹਦੇ ਤੇ?
ਇਹਦਾ ਸਵਾ ਪੰਜ ਲੱਖ ਰੁਪਏ ਡਿਮਾਂਡ ਕਰਦੇ ਹਾਂ ਜੀ ਆਪਾਂ।
ਸਵਾ ਪੰਜ ਜੀ।
ਹਾਂਜੀ ਹਾਂਜੀ।
ਤੇ ਵੱਧ ਤੋਂ ਵੱਧ ਮਾਨਤਾਨ ਕਿੰਨਾ ਕਰੋਗੇ ਜੀ?
ਪੱਚੀ ਕੁ ਹਜ਼ਾਰ ਰੁਪਇਆ ਛੱਡ ਦਾਂਗੇ ਜੀ, ਮੰਨ ਲਓ ਪੰਜ ਕੁ ਲੱਖ ਰੁਪਏ ਦਾ ਦੇ ਦਾਂਗੇ। ਤੁਹਾਡੀ ਵੀਡੀਓ ਦੇਖ ਕੇ ਜੂਗੀ ਆ ਗਿਆ ਤੇ ਪੰਜ ਹਜ਼ਾਰ ਹੋਰ ਛੱਡ ਦਾਂਗੇ।
ਠੀਕ ਹੈ ਜੀ।
ਤੁਸੀਂ ਕੋ ਪਹਿਲੀ ਵਾਰ ਆਏ ਹੋ ਸਾਡੇ ਕੋਲੇ, ਪਹਿਲੀ ਦੂਜੀ ਵਾਰ ਆਏ ਹੋ, ਚੱਲ ਮਾਣ ਹੁੰਦਾ ਹੈਗਾ।
ਠੀਕ ਹੈ ਜੀ। ਜੀ ਜੀ ਬਾਈ।
ਜੇ ਕੋਈ ਦੂਰੋਂ ਭਰਾ ਚੱਲ ਕੇ ਆਉਂਦਾ, ਹਾਂ ਜਿੰਨੀ ਗੱਲ ਦੱਸੀ ਹੋਈ ਦੱਸੀ ਹੋਈ ਗੱਲ 'ਚ ਫਰਕ ਨਹੀਂ ਆਊਗਾ ਕਦੇ ਬਾਈ।
ਜੀ ਜੀ ਜੀ। ਤੇ ਬਾਈ ਜੀ ਕਾਗਜ਼ ਪੱਤਰ?
ਜੁਆਇਨ ਸੀ ਆ ਗਈ ਜਦੋਂ ਫਿਰ ਸਾਰਾ ਕੁਝ ਵਿੱਚ ਹੀ ਆ ਗਿਆ।
ਓਕੇ ਜੀ।
ਹਾਂਜੀ।
ਦੋ ਨੰਬਰ ਟਰੈਕਟਰ ਦਿਖਾਉਣ ਲੱਗੇ ਆ। ਹਾਂਜੀ ਬਾਈ ਜੀ।
ਇਕਵੰਜਾ ਜ਼ੀਰੋ ਚਾਰ ਹੈ, ਡਬਲ ਕਲੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਇਹ ਬਸ ਬਵੰਜਾ ਚਾਰ ਦਾ ਦੂਜਾ ਰੂਪ ਹੀ ਹੈ, ਬਵੰਜਾ ਚਾਰ ਹੀ ਮੰਨ ਸਕਦੇ ਹਾਂ, ਠੀਕ ਹੈ।
ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ। ਇੱਧਰ ਮਗਰਲੇ ਪਾਸੇ ਰਿਮ ਰੁਮ ਵੀ ਬਹੁਤ ਸਾਫ਼ ਪਏ ਆ।
ਬਿਲਕੁਲ ਜੀ।
ਤਕਰੀਬਨ ਨੱਬੇ ਪਰਸੈਂਟ ਓਰੀਜਨਲ ਟਰੈਕਟਰ ਹੈਗਾ।
ਜੀ।
ਠੀਕ ਹੈ ਜੀ, ਬਹੁਤ ਵਧੀਆ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ। ਤੇ ਪਿਛਲੇ ਪਾਸੇ ਤੋਂ ਵੀ, ਬੈਕ ਸਾਈਡ ਤੋਂ ਵੀ ਟਰੈਕਟਰ ਦਿਖਾ ਦਿਓ
ਜੀ ਬਾਈ।
ਸਮਾਨ ਸਾਰਾ ਤਕਰੀਬਨ ਤਕਰੀਬਨ ਪੂਰਾ ਹੀ ਹੈ, ਛਤਰੀ ਉੱਪਰ ਲੱਗੀ ਹੋਈ ਹੈ, ਫੱਟੀ ਪਾਈ ਹੋਈ ਹੈ, ਡੰਡਾ ਕਿੱਲੀ ਸਭ ਕੁਝ ਨਾਲ ਹੈਗਾ
ਜੀ। ਤੇ ਕਿਹੜੀ ਪਾਰਟੀ ਦੇ ਨਾਮ ਹੈ ਜੀ ਇਹ?
ਇਹ ਪਹਿਲੀ ਪਾਰਟੀ ਹੈ ਜੀ।
ਪਹਿਲੀ ਦੋਨੇ ਪਹਿਲੀ ਪਾਰਟੀ ਦੇ ਆ ਨਾ ਜੀ?
ਹੂੰ ਹੂੰ ਐਚ ਆਰ ਨੰਬਰ ਹੈ ਇਹਦੀ, ਐਨ ਓ ਸੀ ਮਿਲਣੀ ਨਹੀਂ ਜੀ, ਪਾਸਿੰਗ ਤੋਂ ਬਾਹਰ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਚਾਰ ਚੁਫੇਰੋਂ ਘੁੰਮ ਕੇ ਟਰੈਕਟਰ ਦਿਖਾ ਦਿਓ। ਇੱਧਰ ਮੰਨ ਲਓ ਵੀ ਆਹ ਸੈਲਫ ਦੇ ਜਿਹੜੇ ਸਟਿੱਕਰ ਸਟੁੱਕਰ ਜਿਹੇ ਆਉਂਦੇ ਹੁੰਦੇ ਕੰਪਨੀ ਵੱਲੋਂ, ਹਜੇ ਤੱਕ ਨਾਲ ਹੀ ਪਏ। ਬਵੰਜਾ ਚਾਰ ਦੇ ਗੇਅਰ ਵਾਲਾ।
ਜੀ।
ਠੀਕ ਹੈ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ, ਦੋ ਹਜ਼ਾਰ ਤੇ ਦਸ ਮਾਡਲ ਹੈ।
ਦੋ ਹਜ਼ਾਰ ਦਸ ਮਾਡਲ, ਤਿੰਨ ਪੱਚੀ ਡਿਮਾਂਡ ਜੀ।
ਤਿੰਨ ਪੱਚੀ ਡਿਮਾਂਡ ਕਰਦੇ ਹਾਂ ਜੀ ਆਪਾਂ ਇਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਮਾਨਤਾਨ ਜੀ?
ਪੱਚੀ ਹਜ਼ਾਰ ਰੁਪਏ ਮੰਨ ਕੇ ਚੱਲੋ ਵੀ ਛੱਡ ਦਿਆਂਗੇ, ਤਿੰਨ ਲੱਖ ਰੁਪਏ ਦਾ ਟਰੈਕਟਰ ਮੌਕੇ ਤੇ ਜਿਹੜਾ ਸੌਦਾ ਹੋ ਜਾਊਗਾ।
ਤਿੰਨ ਦਾ ਜੀ।
ਹਾਂਜੀ ਹਾਂਜੀ।
ਲੈ ਵੀ ਦਰਸ਼ਕੋ, ਚਾਰੇ ਤਰਫ ਤੋਂ ਤੁਹਾਨੂੰ ਦਿਖਾਤਾਗਾ ਘੁੰਮ ਕੇ, ਠੀਕ ਆ, ਬਿਲਕੁਲ ਬਰੀਕੀ ਦੇ ਨਾਲ।
ਹਾਂ, ਕਸਰ ਰਹੀ ਨਹੀਂ।
ਹਾਂਜੀ।
ਹਾਂ, ਕਈ ਵੀਰ ਕਹਿੰਦੇ ਯਾਰ ਵੀਰੇ ਯਾਰ ਫੋਟੋ ਭੇਜ ਦਿਓ, ਚਲੋ ਮਜਬੂਰੀ ਹੁੰਦੀ ਹੈ, ਕਈ ਵਾਰੀ ਨਹੀਂ ਭੇਜਦੀ, ਪਰ ਵੀਡੀਓ 'ਚ ਕਸਰ ਆਪਾਂ ਬਾਈ ਜੀ ਛੱਡਦੇ ਨਹੀਂ ਇਹਦੇ।
ਹਾਂ, ਵੀਡੀਓ ਛੱਡਦੇ ਨਹੀਂ ਜੀ। ਹਾਂ
ਤਕਰੀਬਨ ਤਕਰੀਬਨ ਸਾਰੇ ਜਿਹੜੀ ਜਿੰਨੀ ਹੈ, ਜਿੰਨੀ ਗੱਲ ਦੱਸਾਂਗੇ ਉਨੀ ਨਿਕਲੂਗੀ, ਉਦੋਂ ਫਰਕ ਨਹੀਂ ਹੋਊਗਾ ਕਦੇ ਵੀ।
ਜੀ। ਆ ਤਾਂ ਨੇਰੀ ਵਗੈਰਾ ਸੀ ਤਾਂ ਕਰਕੇ ਧੂੜ ਪੈ ਗਈ
ਅਰੇ ਤਾਜ ਨੇਰ ਚੱਲੀ ਦਾ, ਬਹੁਤ ਵਧੀਆ, ਸਾਰਾ ਓਰੀਜਨਲ ਟਰੈਕਟਰ ਹੈ।
ਜੀ।
ਹਾਂ ਹਾਂ
ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਹੋਇਆ ਟਰੈਕਟਰ ਸਾਰਿਆਂ ਨੂੰ।
ਹਾਂਜੀ ਬਾਈ, ਹਾਂ ਹਾਂਜੀ।
ਬਾਈ ਮੇਨ ਗੱਲ ਇਹ ਆ ਵੀ ਫਸਟ ਪਾਰਟੀ ਦਾ ਹਰ ਇੱਕ ਬੰਦੇ ਨੂੰ ਇਹੀ ਹੁੰਦਾ ਵੀ ਸਾਨੂੰ ਪਹਿਲੇ ਦੂਜੇ ਨਾਮ ਮਿਲ ਜੇ ਜੀ।
ਪਹਿਲੀ ਪਾਰਟੀ ਦਾ ਤੇ ਨਾਮ ਇਹਨੇ ਹੋਣਾ ਨਹੀਂਗਾ, ਨਾਮ ਹੋਣਾ ਨਹੀਂ ਇਹਨੇ, ਕਿਉਂਕਿ ਇਹਦੀ ਪਾਸਿੰਗ ਲੰਘ ਗਈ, ਇਹ ਐਫੀਡੇਵਿਟ ਤੇ ਮਿਲੂਗਾ ਦੋਸਤੋ।
ਜੀ। ਪਾਸਿੰਗ ਨਾ।
ਕਈ ਵਾਰੀ ਪੁੱਛਣਗੇ ਯਾਰ ਜੌਂਡੀਅਰ ਦੀ ਐਨਓਸੀ, ਕਿਉਂਕਿ ਵੀਡੀਓ 'ਚ ਧਿਆਨ ਘੱਟ ਦਿੰਦੇ ਆ।
ਠੀਕ ਹੈ ਜੀ। ਜੀ।
ਹੈਡਲਾਈਨ ਦੇਖੀ, ਫੋਟੋ ਦੇਖੀ, ਚੱਕਿਆ ਟਰੈਕਟਰ, ਫੋਨ ਲਾ ਲਿਆ।
ਜੀ ਜੀ ਬਾਈ।
ਤੇ ਮੇਰੇ ਕੋਲੇ ਨੰਬਰ ਇੱਕ ਹੀ ਹੈ ਜਿਹੜਾ ਸਕਰੀਨ ਤੇ ਆਪਣਾ ਦੋਸਤ ਚੱਲੀ ਜਾਂਦਾ, ਉਸੇ ਤੇ ਮੇਰੇ ਕਾਲਿੰਗ ਹੈ, ਉਸੇ ਤੇ ਮੇਰੇ WhatsApp ਚੱਲਦਾ।
ਹਾਂਜੀ ਹਾਂਜੀ ਬਾਈ। ਜੀ ਜੀ।
ਠੀਕ ਹੈ, ਜੇ ਕਿਸੇ ਵੀਰ ਦਾ ਫੋਨ ਨਹੀਂ ਚੱਕਿਆ ਜਾਂਦਾ, ਬਹੁਤ ਵੀਰਾਂ ਦੇ ਲਾਂਭੇ ਆਉਂਦੇ ਯਾਰ ਤੁਸੀਂ ਫੋਨ ਨਹੀਂ ਚੱਕਦੇ, ਭਰਾ ਮੇਰੇ ਮੈਨੂੰ WhatsApp ਤੇ ਵੌਇਸ ਮੈਸੇਜ ਕਰ ਲਿਓ।
ਜੀ।
ਤੇ ਸਵਾਦ ਵਾਲੇ ਵੀਰਾਂ ਨੂੰ ਬੇਨਤੀ ਆ ਭਰਾ ਬਣ ਕੇ ਤੁਸੀਂ ਮਾੜਾ ਜਿਹਾ ਗੁਰੇਜ਼ ਕਰਿਓ ਯਾਰ।
ਹਾਂਜੀ ਹਾਂਜੀ।
ਛੱਡਤੀ ਉਧਰਲੀ ਉਧਰ ਛੱਡਤੀ, ਕੋਈ ਪੁੱਛ ਨਹੀਂ ਦੱਸ ਨਹੀਂ ਗੱਲ ਦਾ।
ਜੀ।
ਉਹਨਾਂ ਦੋ ਟਰੈਕਟਰ ਦਿਖਾਏ ਆ ਜੀ ਆਪਾਂ, ਤੇ ਉਹਨਾਂ ਦੀ ਚੰਗੀ ਡਿਟੇਲ ਦਿੱਤੀ।
ਹਾਂਜੀ
ਜੇ ਜੇ ਪੰਜ ਮਿੰਟ ਲਾ ਕੇ ਵੀਡੀਓ ਦੇਖੀ ਜਾਵੇ ਹਨਾ, ਤਾਂ ਗੱਲ ਕਰਨ ਦਾ ਨਜ਼ਾਰਾ ਆ ਜਾਂਦਾ ਜੀ।
ਜੀ ਜੀ ਬਾਈ।
ਤਲਵੰਡੀ ਸਾਬੋ ਟਰੈਕਟਰ ਮੰਡੀ ਤੋਂ ਆਪਾਂ ਵੀਡੀਓ ਪਾਉਣੇ ਆ, ਦੋ ਨੰਬਰ ਪਲਾਟ ਹੈ।
ਦੋ ਨੰਬਰ ਪਲਾਟ 'ਚ।
ਤਾਂ ਤੁਸੀਂ ਵੀ ਹੈਡਲਾਈਨ ਦੇ ਵਿੱਚ ਤਲਵੰਡੀ ਸਾਬੋ ਟਰੈਕਟਰ ਮੇਲਾ ਜ਼ਰੂਰ ਪਾ ਦਿਆ ਕਰੋ।
ਜੀ ਜੀ
ਸੋਸ਼ਲ ਮੀਡੀਆ ਦੀ ਬਦੌਲਤ ਵੀ ਬਹੁਤ ਵੀਰ ਆਉਂਦੇ ਆ, ਬਜ਼ੁਰਗ ਆਉਂਦੇ ਆ, ਭਰਾ ਵੀ ਆਉਂਦੇ ਆ, ਬੱਚੇ ਵੀ ਆਉਂਦੇ ਆ, ਪਰ ਮਿਲ ਕੇ ਜਾਂਦੇ ਆ, ਯਾਰ ਤੁਹਾਡੀ ਵੀਡੀਓ ਦੇਣੇ ਹੁੰਦੇ ਆ, ਇਹ ਵੀ ਮਾਣ ਸਤਿਕਾਰ ਹੀ ਹੈ।
ਜੀ ਜੀ। ਹਾਂਜੀ ਹਾਂਜੀ ਬਾਈ।
ਤੇ ਇਹ ਬਹੁਤ ਵਧੀਆ ਪਲੇਟਫਾਰਮ ਹੈ। ਮੈਂ ਸਾਰੇ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਇਹਨੂੰ ਮਾੜਾ ਨਾ ਕਿਹਾ ਕਰੋ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ।
ਹਾਂਜੀ ਹਾਂਜੀ।
ਜੇ ਇਹਦਾ ਜੇ ਤਾਂ ਆਪਾਂ ਸਹੀ ਵਰਤਣਾ ਤਾਂ ਉਹਦਾ ਪੋਜ਼ਿਟਿਵ ਹੀ ਹੈ ਵਾ, ਜੇ ਉਹਨੂੰ ਗਲਤ ਵਰਤੋਂ ਕਰਾਂਗੇ ਫਿਰ ਨੈਗੇਟਿਵ ਰਿਜ਼ਲਟ ਨਿਕਲਦਾ।
ਹਾਂਜੀ ਹਾਂਜੀ। ਜੀ ਜੀ ਬਾਈ।
ਜਿਹੜੇ ਵੀਰ ਨਹੀਂ ਆ ਸਕਦੇ, ਕੋਈ ਜੌਬ ਪੇਸ਼ਾ ਕਰਦੇ ਆ, ਕੋਈ ਅਦਰ ਕੰਟਰੀ 'ਚ ਬੈਠੇ ਆ ਯਾਰ, ਉਹ ਬੈਠੇ ਇੱਥੋਂ ਮੰਡੀ ਵਧੀਆ ਦੇਖ ਲੈਂਦੇ ਆ, ਰੇਟਾਂ ਰੂਟਾਂ ਦਾ ਪਤਾ ਲੱਗ ਜਾਂਦਾ ਹੈਗਾ ਕੀ ਮਾਰਕੀਟ ਹੈ, ਤੇ ਤਕਰੀਬਨ ਤਕਰੀਬਨ ਸੇਧ ਮਸੇਧ ਪਹਿਲਾਂ ਹੀ ਹੋ ਜਾਂਦੀ ਆ ਰੇਟ ਵੇਟ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ।
ਠੀਕ ਹੈ, ਤੇ ਬਹੁਤ ਵਧੀਆ ਪਲੇਟਫਾਰਮ ਹੈ, ਹਰ ਇੱਕ ਬੰਦੇ ਨੂੰ ਆਪਦੀ ਗੱਲ ਰੱਖਣ ਦਾ
ਜੀ।
ਬਿਲਕੁਲ ਜੀ।
ਜਰੀਆ। ਜੇ ਕੋਈ ਬੰਦਾ ਨਹੀਂ ਪਹੁੰਚ ਸਕਦਾ, ਉਸਨੇ ਘਰੋਂ ਕੋਈ ਚੀਜ਼ ਸੇਲ ਕਰਨੀ ਹੈ ਜਾਂ ਕੁਝ ਵੀ ਕਰਨਾ ਜਾਂ ਕੋਈ ਰਾਏ ਲੈਣੀ ਹੈ, ਤਾਂ ਤੁਸੀਂ ਇੱਥੇ ਇੱਕ ਪੋਸਟ ਪਾ ਕੇ ਸਾਰੇ ਮੰਨ ਲਓ ਵੀ ਦੁਨੀਆ ਤੋਂ ਰਾਏ ਲੈ ਸਕਦੇ ਹੋ।
ਜੀ ਜੀ ਬਾਈ।
ਠੀਕ ਹੈ।
ਤੇ ਬਾਈ, ਇੱਕ ਤੁਹਾਡੇ ਟਰੈਕਟਰਾਂ ਦੇ ਵਿੱਚ ਖਾਸੀਅਤ ਇਹ ਆ ਵੀ ਲਗਭਗ ਸਾਰੇ ਪਹਿਲੇ ਨਾਂ ਹੀ ਹੁੰਦੇ ਆ, ਕੋਈ ਇੱਕ ਅੱਧੇ ਟਰੈਕਟਰ ਹਨਾ ਜੀ।
ਪਹਿਲਾ ਦੂਜਾ ਇਹ ਮੰਨ ਲਓ ਕੋਸ਼ਿਸ਼ ਹੁੰਦੀ ਹੈ, ਅੱਜ ਕੱਲ ਹਰ ਇੱਕ ਬੰਦੇ ਦੀ ਚੋਇਸ ਹੁੰਦੀ ਹੈ ਵੀ ਫਸਟ ਓਨਰ ਲੈਣਾਗਾ ਤਾਂ ਕੋਸ਼ਿਸ਼।
ਹਾਂ, ਆਪਾਂ ਗੱਡੀ ਵਗੈਰਾ ਲੈਣੀ ਆ ਜਾਂ ਕੋਈ ਵੀ ਚੀਜ਼ ਆ, ਹਰੇਕ ਨੂੰ ਐ ਹੁੰਦਾ ਵੀ ਪਹਿਲਾ ਦੂਸਰਾ ਮਿਲ ਜੇ, ਹਨਾ ਜੀ।
ਹਾਂਜੀ ਹਾਂ ਹਾਂ ਓਨਰ ਦੀ ਮੰਨ ਲਓ ਜ਼ਿਆਦਾ ਹਰ ਇੱਕ ਬੰਦਾ ਕਰਦਾਗਾ ਡਿਮਾਂਡ ਵੀ ਫਸਟ ਓਨਰ ਲੈਣੀ ਹੈ ਹਰ ਚੀਜ਼, ਤਾਂ ਤਕਰੀਬਨ ਲੈ ਕੇ ਆਪਾਂ ਤਾਂ ਫਸਟ ਓਨਰ ਉਹਨਾਂ ਟਰੈਕਟਰ ਪਹਿਲਾਂ ਵੱਧ ਸੈਕਿੰਡ ਲੈਣ ਦੀ ਲੈਣ ਦੀ ਕੋਸ਼ਿਸ਼ ਨਹੀਂ ਕਰੀ।
ਜੀ ਜੀ ਜੀ
ਜੇ ਕੋਈ ਆ ਜਾਏ ਤਾਂ ਚੰਗੀ ਚੀਜ਼ ਉਹ ਵੀ ਲੈ ਲੈਣੇ, ਐਡੀ ਗੱਲ ਨਹੀਂ।
ਜੀ ਜੀ ਬਾਈ।
ਹਾਂਜੀ ਹਾਂਜੀ
ਲੈ ਵੀ ਬਾਈ ਨੇ ਸਾਰੀ ਜਿਹੜੀ ਗੱਲਬਾਤ ਸੀ ਟਰੈਕਟਰਾਂ ਦੀ ਦੋਨਾਂ ਦੀ ਆਪਾਂ ਦਿਖਾਤੀ ਸੀ, ਬਰੀਕੀ ਨਾਲ ਜਿਹੜਾ ਟਰੈਕਟਰ ਦਿਖਾਤਾ ਸੀਗਾ ਤੇ ਬਰੀਕੀ ਦੇ ਨਾਲ ਹੀ ਬਾਈ ਨੇ ਗੱਲਬਾਤ ਸਮਝਾਤੀ ਸੀ। ਕੁਲਵੀਰ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ।
ਜਿਹੜਾ ਨੰਬਰ ਆ ਅਸੀਂ ਦੇਵਾਂਗੇ।
ਸਕਰੀਨ ਤੇ ਚੱਲੀ ਜਾਂਦਾ ਦੋਸਤੋ, ਜੇ ਮੈਂ ਪਹਿਲਾਂ ਵੀ ਕਹਿ ਕੇ ਹਟਾਂ, ਜੇ ਕਈ ਵਾਰੀ ਕਾਲ ਨਹੀਂ ਚੱਕਿਆ ਜਾਂਦਾ ਤਾਂ WhatsApp ਤੇ ਤੁਸੀਂ ਵਾਇਸ ਕਾਲ ਕਰ ਸਕਦੇ ਹੋ।
ਹਾਂਜੀ, ਠੀਕ ਹੈ ਜੀ ਬਾਈ, ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਧੰਨਵਾਦ।